ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਹੜੇ ਗੱਲ ਕਰਦੇ ਪਏ ਨਾ ਕਿ ਗੱਲ ਤਾਂ ਸਿਰਫ ਨਗਰ ਕੀਰਤਨ ਦੀ ਸੀ, ਗੱਲ ਤਾਂ ਕਮਿਊਨਿਟੀ ਲੀਡਰਾਂ ਦੀ ਵਿੱਚ ਹੈ ਹੀ ਨਹੀਂ, ਖੁਦ ਹੀ ਮੂੰਹ ਤੇ ਚਪੇੜਾਂ ਮਾਰਦੇ ਪਏ ਆ ਲੋਕੀ। ਨਹੀਂ, ਏਦਾਂ ਕੋਈ ਗੱਲ ਨਹੀਂ ਹੈਗੀ। ਹੁਣ ਤੁਸੀਂ ਧਿਆਨ ਨਾਲ ਗੱਲ ਸੁਣਿਓ, ਜਿਹਨੇ ਸਮਝਣੀ ਉਹਨੇ ਸਮਝ ਜਾਣੀ ਆ। ਮੈਂ ਸ਼ੁਰੂਆਤੀ ਸਟਾਰਟ ਕਰਦੀ ਹਾਂ ਫਿਰ, ਜੇ ਤੁਹਾਡੇ ਖਾਨੇ ਨਹੀਂ ਪੈ ਰਹੀ। ਸ਼ੁਰੂ ਤੋਂ ਸੁਣੋ। ਇੱਕ ਆਪਣਾ ਕਮਿਊਨਿਟੀ ਲੀਡਰ ਜੋ ਕਿ ਰਿਫਿਊਜੀ ਵੀਜ਼ੇ ਤੇ New Zealand ਦੇ ਵਿੱਚ ਐਂਟਰ ਹੁੰਦਾ ਹੈ, ਫਿਰ ਉਹ ਆਪਣੀ ਸਿਟੀਜ਼ਨਸ਼ਿਪ ਪ੍ਰਾਪਤ ਕਰਦਾ ਹੈ। ਫਿਰ ਉਸ ਤੋਂ ਬਾਅਦ 'ਚ ਉਹ ਰੁਖ ਲੈਂਦਾ ਹੈ ਖਾਲਿਸਤਾਨੀਆਂ ਦਾ, ਜਿਨ੍ਹਾਂ ਕਿ ਸਿੱਖਾਂ ਤੇ ਭਰੋਸਾ ਬਣਾਉਂਦਾ ਹੈ ਤੇ ਤੁਸੀਂ ਆਪਣੇ ਸਾਰੇ ਸਿੱਖ ਉੱਤੇ ਭਰੋਸਾ ਕਰਦੇ ਨੇ, ਠੀਕ ਹੈ, ਉਹਨਾਂ ਦਾ ਬਣ ਜਾਂਦਾ ਹੈ ਭਰੋਸਾ। ਫਿਰ ਜੀ ਉਹ ਇੱਕ ਗੁਰੂ ਘਰ ਖੋਲ੍ਹਦਾ ਹੈ, ਉਹਦੇ ਵਿੱਚ ਉਹ ਕਹਿੰਦਾ ਹੈ ਕਿ ਮੈਂ ਬੱਚਿਆਂ ਨੂੰ ਪੰਜਾਬੀ ਪੜ੍ਹਾਉਣੀ ਆ, ਸਿਖਾਉਣੀ ਆ, ਸਮਾਜਿਕ ਸੇਵਾ, ਠੀਕ ਹੈ। ਉਹਦੇ ਨਾਲ ਤੁਹਾਨੂੰ ਪਤਾ ਹੀ ਆ ਕਿ ਕਿੰਨਾ ਟਰਸਟ ਬਣਦਾ ਹੈ ਬੰਦੇ ਦੇ ਉੱਤੇ ਕਿ ਵਾਹ, ਵਧੀਆ ਕੰਮ ਕਰਦਾ ਪਿਆ ਆ, ਹੈ ਨਾ। ਤੇ ਕੋਵਿਡ ਦੇ ਸਮੇਂ ਦੇ ਉੱਤੇ, ਠੀਕ ਆ, ਵੱਡੇ ਵੱਡੇ ਠੇਕੇਦਾਰਾਂ ਨਾਲ, ਕਿਸਾਨਾਂ ਨਾਲ, ਡੇਅਰੀ ਨਾਲ ਤੇ ਜੋ ਵੀ ਵੱਡੇ ਨੌਕਰਦਾਤੇ ਸੀਗੇ, ਹਨਾ, ਉਹਨਾਂ ਦੇ ਨਾਲ ਸੰਬੰਧ ਬਣਾਏ ਗਏ ਬਹੁਤ ਵਧੀਆ ਤਰੀਕੇ ਦੇ ਨਾਲ। ਫਿਰ ਉਸ ਤੋਂ ਬਾਅਦ ਵਿੱਚ ਫੂਡ ਪਾਰਸਲ ਵੰਡੇ ਗਏ ਮੁਫਤ, ਉਹ ਤੁਹਾਨੂੰ ਵੀ ਪਤਾ, ਤੇ ਉਹਨਾਂ ਦੇ ਨਾਮ ਦੇ ਉੱਤੇ ਦਾਨ ਇਕੱਠਾ ਕੀਤਾ ਗਿਆ। ਫਿਰ ਵੇਜ ਸਬਸਿਡੀਆਂ, ਉਸ ਤੋਂ ਬਾਅਦ ਗ੍ਰਾਂਟਾਂ ਤੇ ਹੋ ਗਿਆ ਚੈਰੀਟੇਬਲ, ਠੀਕ ਆ, ਟਰਸਟਾਂ ਦੇ ਫੰਡ ਲਏ ਤੇ ਆਪਣੀ ਮਤਲਬ ਧਰਮ ਦੇ ਨਾਂ ਤੇ ਆਪਣੀ ਜਿਹੜੀ, ਠੀਕ ਹੈ, ਆਪਣੀ ਇਮੇਜ ਨੂੰ ਕਲੀਨ ਕੀਤਾ, ਠੀਕ ਹੈ, ਇਮੇਜ ਨੂੰ ਕਲੀਨ ਕੀਤਾ ਤੇ ਬਟ ਜਿਹੜੀ ਅੰਦਰਲੀ ਚੀਜ਼ ਆ ਉਹ ਤਾਂ ਫੇਰ ਕਲੀਨ ਨਹੀਂ ਹੋਈ, ਸਮਝਦੇ ਹੋ? ਫਿਰ ਉਸ ਤੋਂ ਬਾਅਦ ਆ ਜਾਓ ਅਗਲੀ ਚੀਜ਼ ਤੇ। ਧਾਰਮਿਕ ਫੰਡਾਂ ਦੇ ਨਾਲ ਸਪੋਰਟਸ ਕੰਪਲੈਕਸ ਖੋਲ੍ਹਿਆ ਗਿਆ, ਠੀਕ ਆ। ਫਿਰ ਉਹਦੇ ਵਿੱਚ ਜਿਹੜੇ ਆ ਵਿਵਾਦਿਕ ਜਿਹੜੇ ਸੀਗੇ ਆਪਣੇ ਪ੍ਰਮੋਟਰ, ਉਹ ਬੁਲਾਏ ਗਏ, ਜਿਨ੍ਹਾਂ ਦੇ ਨਾਲ ਗੈਂਗਸਟਰਾਂ ਦੇ ਲਿੰਕ ਸੀਗੇ, ਸੰਬੰਧ ਸੀਗੇ। ਤੇ ਫਿਰ ਉਹ ਤੋਂ ਬਾਅਦ ਤੁਹਾਨੂੰ ਪਤਾ ਜਿਹੜਾ ਇੱਕ ਆਹ ਵਾਕਿਆ ਹੋਇਆ, ਠੀਕ ਆ, ਇੱਕ ਪ੍ਰਬੰਧਕ ਸੀਗਾ ਜਿਹਨੂੰ ਪ੍ਰਮੋਟਰ ਕਹਿ ਦਿੰਨੇ ਆਪਾਂ, ਉਹ ਪਹਿਲਾਂ ਉਹਨੇ ਕਿਸੇ ਦੇ ਇੰਡੀਆ ਗੋਲੀਆਂ ਚਲਵਾਈਆਂ ਸੀ ਘਰ ਦੇ ਉੱਤੇ, ਤੇ ਹੁਣ ਉਹਦੇ ਘਰ ਦੇ ਉੱਤੇ ਟੀ ਪੁਕੀ ਦੇ ਵਿੱਚ ਗੋਲੀਆਂ ਚੱਲੀਆਂ। ਉਹ ਤੁਹਾਨੂੰ ਵੀ ਪਤਾ ਕਿਹਦੇ ਤੇ ਚੱਲੀਆਂ, ਠੀਕ ਆ। ਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਉਹਨਾਂ ਨੂੰ ਮਾਈਕ ਫੜਾਏ ਗਏ। ਇਹ ਤੁਹਾਨੂੰ ਵੀ ਪਤਾ ਆ ਕਿ ਕੀ ਕੀ ਹੋਇਆ। ਫਿਰ ਇੱਕ ਵੱਡੇ ਪ੍ਰਮੋਟਰ ਨੂੰ ਗੋਲਡਨ ਖੰਡਾ ਸਨਮਾਨਿਤ ਕੀਤਾ ਗਿਆ, ਹਨਾ, ਜੋ ਕਿ ਤੁਹਾਨੂੰ ਪਤਾ ਜਿਹੜਾ ਕਿ ਟੀ ਪੁਕੀ ਦੇ ਵਿੱਚ ਖਾਲਿਸਤਾਨ ਝੰਡੇ ਫੜਨ ਦੇ ਮਾਮਲੇ ਦੇ ਵਿੱਚ ਮੂਹਰੇ ਆਇਆ। ਫਿਰ ਰੋਬਰੀ ਦੇ ਚੱਕਰ ਪਏ ਉਹਦੇ ਤੇ, ਫਿਰ ਕੰਪਨੀਆਂ ਲਿਕੁਇਡੇਸ਼ਨ ਦੇ ਵਿੱਚ ਗਈਆਂ, ਫਿਰ ਟੈਕਸ ਫਰਾਡ, ਠੀਕ ਹੈ। ਫਿਰ ਵੀ ਉਹ ਕਬੱਡੀ ਦੇ ਆਖਰੀ ਜੋ ਮੈਚ ਹੋਇਆ ਸੀਗਾ, ਹਨਾ, ਉਹਦਾ ਫਿਰ ਵੀ ਉਹਨੂੰ ਆਯੋਜਕ ਸੀਗਾ ਉਹ, ਠੀਕ ਹੈ, ਪ੍ਰਮੋਟਰ ਸੀਗਾ। ਤੇ ਤੁਸੀਂ ਇੱਥੋਂ ਹਿਸਾਬ ਲਾਓ। ਹੁਣ ਅੱਗੇ ਸੁਣੋ। ਅੱਗੇ ਆ ਜਾਓ ਪੰਜਾਬੀ ਮੀਡੀਆ, ਜਿਹੜਾ ਕਿ ਇਹਨਾਂ ਦਾ ਪੂਰਾ ਕਾਬੂ ਆ ਪੰਜਾਬੀ ਮੀਡੀਆ ਤੇ, ਉਹ ਉਹੀ ਦਿਖਾਉਂਦਾ ਜੋ ਇਹ ਚਾਹੁੰਦੇ ਆ, ਠੀਕ ਆ। ਤੇ ਇਹ ਉਹੀ ਸਮਝ ਲਓ ਕਿ ਜੇ ਇਹ ਇਹਨਾਂ ਨੂੰ ਨਾ ਧਰਮ ਦਾ, ਸਮਝਦੇ ਹੋ, ਸੇਵਕ ਦਿਖਾਉਣਾ ਚਾਹੁੰਦੇ ਵੀ ਇਹ ਬਹੁਤ ਵਧੀਆ ਵਧੀਆ ਬੰਦੇ ਨੇ, ਬਹੁਤ ਵਧੀਆ ਵਧੀਆ ਕੰਮ ਕਰਦੇ ਨੇ ਧਰਮ ਦੇ ਵਾਸਤੇ, ਦਾਨ ਦੂਨ ਕਰਦੇ ਨੇ, ਜੋ ਵੀ ਆ, ਇਹ ਪੰਜਾਬੀ ਮੀਡੀਆ ਇਹੀ ਦਿਖਾਉਂਦਾ, ਹੋਰ ਇਸ ਤੋਂ ਇਲਾਵਾ ਕੁਝ ਨਹੀਂ ਦਿਖਾਉਂਦਾ। ਫਿਰ ਤੁਸੀਂ ਇਹ ਲਾ ਲਓ ਕਿ ਜੋ ਵੀ ਆ ਸ਼ੋਸ਼ਣ ਹੁੰਦਾ ਆ ਕਰਮਚਾਰੀਆਂ ਦਾ, ਆਪਣੇ ਇੰਪਲੋਈਜ਼ ਨਾਲ ਹੁੰਦਾ, ਐਕਸਪਲੋਇਟੇਸ਼ਨ ਹੁੰਦੀ ਆ, ਹਨਾ, ਇਹਦੇ ਬਾਰੇ ਮੀਡੀਆ ਨੂੰ ਐਡਵਰਟੀਜ਼ਮੈਂਟ ਦਾ ਪੈਸਾ ਮਿਲਦਾ, ਸਿੱਧੀ ਜਿਹੀ ਗੱਲ ਦੱਸਾਂ, ਐਡਵਰਟੀਜ਼ ਦਾ ਪੈਸਾ ਮਿਲਦਾ, ਮੰਦਰ ਟਰਸਟ ਦਾ ਆਰਥਿਕ ਲਾਭ ਇਕਨੋਮਿਕਲੀ, ਠੀਕ ਆ। ਤੇ ਉਸ ਤੋਂ ਬਾਅਦ ਦੋਵਾਂ ਨੂੰ ਫਾਇਦਾ। ਜਿਹੜਾ ਆਮ ਸਿੱਖ ਆ, ਜਿਹਨੂੰ ਸਿੱਖ ਕਮਿਊਨਿਟੀ, ਜਿਹਨੂੰ ਦੂਜਿਆਂ ਨੂੰ ਵੀ ਵਿੱਚ ਵਾੜੀ ਜਾਂਦੇ ਆ, ਉਹਨਾਂ ਦਾ ਤਾਂ ਨੁਕਸਾਨ ਹੁੰਦਾ ਪਿਆ ਆ, ਉਹਨਾਂ ਨੂੰ ਕਾਹਦਾ ਲਾਭ ਆ? ਖਬਰ ਉਹਨਾਂ ਨੂੰ ਕੋਈ ਚੱਜ ਦੀ ਦਿਖਾਉਣੀ ਨਹੀਂ, ਸਿਰਫ ਆਪਣੀ ਆਪਣੀ ਦਿਖਾਉਣੀ ਕਿ ਨਹੀਂ? ਫਿਰ 25 ਸਿੱਖ ਗੁਰਦੁਆਰੇ ਇਕੱਠੇ ਕਰਕੇ ਉਹਨਾਂ ਦੀ ਇੱਕ ਐਸੋਸੀਏਸ਼ਨ ਬਣਾਈ, ਠੀਕ ਆ, ਖੁਦ ਨੂੰ ਪ੍ਰਧਾਨ ਬਣਾਇਆ ਉਹਦੇ ਵਿੱਚ, ਓਕੇ। ਫਿਰ ਇਹ ਕਾਹਦੇ ਵਾਸਤੇ? ਸਭ ਦਾਨ ਤੇ ਫੰਡਾਂ ਨੂੰ ਕੰਟਰੋਲ ਕਰਨ ਲਈ, ਰਾਈਟ? ਅੱਗੇ ਆ ਜਾਓ, ਟਰੰਗੇ ਤੇ ਜੋ ਹੈਮਿਲਟਨ ਦੇ ਵਿੱਚ ਵਿਵਾਦ ਹੋਇਆ ਸੀ, ਠੀਕ ਆ। ਜਿਹੜੇ ਤਾਂ ਇਹ ਕਮੇਟੀ ਮੈਂਬਰ ਗਲਤ ਕੰਮ ਕਰਦੇ ਪਏ ਆ, ਉਹਨਾਂ ਨੂੰ ਇਗਨੋਰ ਕਰਕੇ, ਠੀਕ ਆ, ਬੇਕਸੂਰ ਲੋਕਾਂ ਦੇ ਉੱਤੇ ਕੇਸ ਠੋਕੇ ਗਏ। ਟਰੰਗੇ 'ਚ ਇਹੀ ਹੋਇਆ ਸੀ। ਫਿਰ ਉਸ ਤੋਂ ਬਾਅਦ ਆ ਜਾਓ ਹੈਮਿਲਟਨ ਵਾਲੇ ਤੇ, ਇਮੀਗ੍ਰੇਸ਼ਨ ਜੁੱਤੀਆਂ ਸਮੇਤ ਗੁਰੂ ਘਰ ਦੇ ਅੰਦਰ ਸੀ, ਠੀਕ ਆ। ਤੇ ਕਾਰਨ ਤੁਹਾਨੂੰ ਸਾਰਿਆਂ ਨੂੰ ਪਤਾ, ਠੀਕ ਆ। ਆ ਜੋ ਪਾਠੀਆਂ ਨਾਲ ਸ਼ੋਸ਼ਣ ਹੋਇਆ ਸੀਗਾ, ਹਨਾ, ਤੇ ਬਾਕੀ ਰਹੀ ਗੱਲ ਘੱਟ ਮਜ਼ਦੂਰੀ, ਬਟ ਗੱਲ ਮੇਨ ਇਹ ਆ ਕਿ ਪੰਜਾਬੀ ਮੀਡੀਆ ਚੁੱਪ ਕਿਉਂ ਆ? ਉਹ ਸਟਿਲ ਚੁੱਪ ਆ, ਕਿਉਂਕਿ ਉਹ ਇਹ ਨਿਊਜ਼ ਦਿਖਾਉਣਾ ਨਹੀਂ ਚਾਹੁੰਦੇ। ਫਿਰ ਆ ਜਾਓ ਪੋਲਿਟਿਕਸ ਨੂੰ ਧਰਮ ਵਿੱਚ ਲਿਆਉਣਾ, ਇਹ ਵੀ ਤੁਹਾਨੂੰ ਪਤਾ ਕਿੱਦਾਂ ਹੋਇਆ। ਇੱਥੋਂ ਹੀ ਸਾਰਾ ਕੰਮ ਸਟਾਰਟ ਹੋਇਆ। ਪੋਲਿਟਿਕਸ ਨੂੰ ਧਰਮ ਵਿੱਚ ਲਿਆਂਦਾ ਗਿਆ, ਠੀਕ ਆ। ਕਬੱਡੀ ਤੇ ਧਾਰਮਿਕ ਸਮਾਗਮਾਂ ਵਿੱਚ ਸਿਆਸੀ ਪਾਰਟੀਆਂ, ਠੀਕ ਆ, ਪੋਲਿਟਿਕਸ ਜਿਹਨੂੰ ਆਪਾਂ ਕਹਿੰਦੇ ਆ, ਪੋਲੀਟੀਸ਼ਨ ਹੋ ਗਈ, ਹਨਾ, ਸਾਰਾ ਕੁਛ ਇਹ ਹੋ ਗਿਆ। ਬਟ ਕੋਈ ਵੀ ਇਮੀਗ੍ਰੇਸ਼ਨ ਦੀ ਹੈਲਪ ਨਹੀਂ, ਕੋਈ ਮਜ਼ਦੂਰ ਦੀ, ਜਿਹੜੀ ਆਪਾਂ ਇੰਪਲੋਈ ਦੀ ਕਹਿ ਦਿੰਦੇ ਆ, ਹੈਲਪ ਨਹੀਂ, ਕਾਨੂੰਨੀ ਸਹਾਇਤਾ ਨਹੀਂ ਕੋਈ ਵੀ, ਠੀਕ ਆ। ਸਿਰਫ ਮਤਲਬ ਆਪਣੀ ਪਾਵਰ ਦਿਖਾਉਣੀ, ਆਪਣੀ ਦਹਿਸ਼ਤ, ਆਪਣੀ ਗੁੰਡਾਗਰਦੀ ਤੇ ਆਪਣਾ ਹੀ ਨੈਟਵਰਕ ਮੀਡੀਆ ਦਾ, ਬਸ ਉਹੀ ਸ਼ੋਅ ਕਰਨਾ। ਸਾਨੂੰ ਚੰਗਾ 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 ਸ਼ੋਅ ਕਰੋ, ਅਸੀਂ ਉਹੀ ਆ, ਅਸੀਂ ਸਮਾਜ ਦੇ ਸੇਵਕ ਆ, ਬਟ ਇਨ ਐਕਚੁਅਲ ਚ ਨਾਟ, ਰਿਐਲਿਟੀ ਨਹੀਂ ਆ। ਬਾਕੀ ਅੱਗੇ ਆ ਜਾਓ, ਵੋਟਾਂ ਦੇ ਵਿੱਚ ਫਰਾਡ ਕੀਤਾ ਗਿਆ ਸੀਗਾ, ਠੀਕ ਆ। ਜਿਹੜੀ ਇਹ ਜੋ ਵੀ ਪੋਲਿਟਿਕਸ ਪਲੱਸ ਜਿਹੜਾ ਧਰਮ ਦਾ ਖੁੱਲ੍ਹਾ ਜਿਹੜਾ ਮਿਲਾਪ ਕਰ ਦਿੱਤਾ ਗਿਆ, ਇੱਥੋਂ ਐਂਟਰੀ ਹੋਈ ਆ ਆਹ ਤੁਹਾਡੇ ਬ੍ਰਾਇਨ ਤਮਾਕੀ ਦੀ, ਠੀਕ ਆ, ਜੋ ਕਿ ਮੀਡੀਆ 'ਚ ਹਾਈਲਾਈਟ ਹੋਣਾ ਚਾਹੁੰਦਾ, ਓਕੇ। ਤੇ ਉਹਨੂੰ ਇਹ ਮੌਕਾ ਮਿਲ ਗਿਆ ਇੱਥੋਂ, ਜੋ ਕਿ ਇਹ ਪੋਲਿਟਿਕਸ ਵਿੱਚ ਵਾੜੀ ਗਈ, ਉੱਥੋਂ ਇਹਦੀ ਐਂਟਰੀ ਹੋਈ, ਠੀਕ ਆ। ਤੇ ਉਹਨੇ ਸਿੱਧਾ, ਤੁਹਾਨੂੰ ਪਤਾ ਹੀ ਆ, ਨਗਰ ਕੀਰਤਨ ਨੂੰ ਨਿਸ਼ਾਨਾ ਬਣਾਇਆ, ਜੋ ਕਿ ਤੁਹਾਨੂੰ ਪਤਾ ਹੀ ਆ, ਉਹ ਇੱਕ ਕਲਟ ਸੀਗੇ, ਉਹ ਕੋਈ ਮਾਓਰੀ ਨਹੀਂ ਸੀਗੇ, ਉਹ ਕੋਈ ਗੋਰੇ ਨਹੀਂ ਸੀਗੇ, ਪਤਾ ਨਹੀਂ ਕੀ ਕੀ ਨਿਊਜ਼ਾਂ ਫੈਲਾਈ ਜਾਂਦੇ ਪਏ ਉਹ।
ਠੀਕ ਆ, ਇਹ ਚੀਜ਼ ਹੋਈ ਆ, ਸਿੱਧਾ ਨਿਸ਼ਾਨਾ ਬਣਿਆ ਨਗਰ ਕੀਰਤਨ। ਤੇ ਜਦੋਂ ਇਹ ਵਾਕਿਆ ਹੋਇਆ ਆਕਲੈਂਡ ਦੇ ਵਿੱਚ, ਇਹ ਘਟਨਾ ਹੋਈ, ਠੀਕ ਆ, ਨਤੀਜਾ ਕੀ? ਨਤੀਜਾ ਕੀ ਹੋਇਆ? ਕਮਿਊਨਿਟੀ ਲੀਡਰ ਗਾਇਬ, ਪਰਿਵਾਰ, ਬੱਚੇ, ਬਜ਼ੁਰਗ, ਸਾਰਾ ਕੁਝ ਖਤਰੇ 'ਚ। ਸਭ ਤੋਂ ਜ਼ਿਆਦਾ ਜੋ ਸਾਡੇ ਉੱਥੇ ਗੁਰੂ ਸਾਹਿਬ ਸੀਗੇ, ਠੀਕ ਆ, ਗੁਰੂ ਗ੍ਰੰਥ ਸਾਹਿਬ ਜੀ ਸੀਗੇ, ਉਹ ਖਤਰੇ 'ਚ। ਤੇ ਬਾਅਦ ਵਿੱਚ ਮੀਡੀਆ ਨੇ ਦੋਸ਼ ਕੀ ਪਾਇਆ? ਨਿਊਜ਼ੀਲੈਂਡਰਾਂ ਦਾ ਦੋਸ਼ ਆ ਜੀ, ਮੌਰੀ ਸੀਗੇ ਜੀ, ਉਹ ਜੀ ਪਾਗਲ ਲੋਕ ਸੀਗੇ ਜੀ, ਹਨਾ, ਸ਼ਰਾਰਤੀ ਅਨਸਰ ਸੀਗੇ ਜੀ, ਰਾਈਟ ਵਿੰਗ ਸੀਗੇ ਜੀ। ਪਰ ਸਵਾਲ ਕਮਿਊਨਿਟੀ ਲੀਡਰ ਤੋਂ ਨਹੀਂ ਪੁੱਛਿਆ ਜਾ ਰਿਹਾ ਵੀ ਚੱਕਰ ਕੀ ਸੀ, ਸਮਝਦੇ ਹੋ? ਹੁਣ ਮੇਰਾ ਆਖਰੀ ਸਵਾਲ ਆ, ਧਰਮ ਨੂੰ ਪੋਲਿਟਿਕਸ ਵਿੱਚ ਕਿਉਂ ਮਿਲਾਇਆ ਗਿਆ? ਬਹੁਤ ਜ਼ਰੂਰੀ ਸਵਾਲ ਆ। ਧਰਮ ਨੂੰ ਪੋਲਿਟਿਕਸ ਵਿੱਚ ਕਿਉਂ ਮਿਲਾਇਆ ਨਾ ਕਮਿਊਨਿਟੀ ਲੀਡਰਾਂ ਨੇ? ਫੇਰ ਆ ਜੋ ਫੰਡਾਂ ਤੇ ਦਾਨਾਂ ਦੀ ਆਡਿਟ ਕਿਉਂ ਨਹੀਂ ਕੀਤੀ ਗਈ? ਕਿਉਂ ਨਹੀਂ ਆ? ਜੇ ਤੁਸੀਂ ਕਹਿੰਦੇ ਹੋ ਸਿੱਖ ਕੌਮ ਖਤਰੇ 'ਚ ਆ, ਹਨਾ, ਖਤਰੇ ਸੀ, ਤੇ ਕਮਿਊਨਿਟੀ ਲੀਡਰ ਕਿੱਥੇ ਸੀ? ਹੁਣ ਮੈਂ ਇੱਥੇ ਇਹ ਵੀ ਗੱਲ ਕਹਿਨੀ ਆ, ਮੀਡੀਆ ਨੇ ਖਬਰ ਨਹੀਂ ਪਾਈ, ਮੀਡੀਆ ਨੇ ਇਹ ਖਬਰ ਨਹੀਂ ਪਾਈ। ਤੇ ਜਦੋਂ ਮੈਂ ਜਾ ਕੇ ਉੱਥੇ ਕਮੈਂਟ ਕੀਤਾ ਨਾ, ਤੇ ਮੀਡੀਆ ਮੈਨੂੰ ਬਲੌਕ ਕਰ ਗਈ ਆ, ਕਿਉਂਕਿ ਉਹ ਚੀਜ਼ ਉਹਨਾਂ ਨੂੰ ਪਤਾ ਹੈ ਕਿ ਇਹ ਸੱਚ ਆ, ਦੇਖ ਰਹੇ ਆ ਸਾਰਾ ਕੁਝ, ਮੇਰੀਆਂ ਵੀਡੀਓ ਵੀ ਸੁਣ ਰਹੇ ਆ, ਬਟ ਉਹ ਸੱਚ ਮੂਹਰੇ ਰੱਖਣਾ ਨਹੀਂ ਚਾਹੁੰਦੇ, ਕਿਉਂਕਿ ਮੇਨ ਬੰਦਾ ਤਾਂ ਲੁਕੋਇਆ ਜਾ ਰਿਹਾ, ਕਮਿਊਨਿਟੀ ਲੀਡਰ ਤਾਂ ਲੁਕੋਇਆ ਜਾ ਰਿਹਾ। ਤੁਹਾਡੀਆਂ ਅੱਖਾਂ ਕਦੋਂ ਖੁੱਲਣੀਆਂ? ਗੋਰਿਆਂ ਨੂੰ ਵੀ ਅੱਖਾਂ ਖੁੱਲ੍ਹ ਗਈਆਂ ਆ। ਫਰਾਡ ਕੌਣ ਆ, ਕਿਸ ਚੀਜ਼ 'ਚ ਫਰਾਡ ਕੀਤਾ ਗਿਆ, ਕੌਣ ਕਿੱਥੇ ਕੀ ਨਹੀਂ ਸੀ। ਬਾਕੀ ਜਿਹੜੀ ਤੁਸੀਂ ਇਨਫੋਰਮੇਸ਼ਨ ਦਿੰਦੇ ਹੋ, ਸਾਨੂੰ ਵੀ ਪਤਾ ਹੈ, ਠੀਕ ਹੈ। ਜੇ ਤੁਸੀਂ ਇਹ ਸਮਝਦੇ ਹੋ ਕਿ ਸਾਨੂੰ ਕੁਝ ਪਤਾ ਨਹੀਂ, ਕਿਹੜਾ ਗੁਰੂ ਘਰ ਕਿਹੜੇ ਅੰਡਰ ਆਉਂਦਾ, ਕਿੱਦਾਂ, ਉਹ ਸਭ ਕੁਝ ਪਤਾ ਹੈ। ਬੀਇੰਗ ਅ ਸਿੱਖ ਸਾਡਾ ਫਰਜ਼ ਬਣਦਾ ਹੈ, ਠੀਕ ਆ। ਹੁਣ ਕੱਲ੍ਹ ਮੈਂ ਸੁਣਿਆ ਸੀਗਾ, ਕਹਿੰਦੇ 2:30 ਵਜੇ ਮੀਟਿੰਗ ਹੋਣੀ ਆ ਦੁਪਹਿਰੇ, ਕੱਲ੍ਹ ਦੀ ਗੱਲ ਆ ਸ਼ਾਇਦ, ਕੋਈ ਆਊਟਕਮ ਨਹੀਂ ਆਈ। ਐਕਚੁਅਲੀ ਕਿਸੇ ਮੀਡੀਆ ਨੇ ਦਿਖਾਈ ਨਹੀਂ, ਵਿਕਿਆ ਹੋਇਆ ਮੀਡੀਆ ਦਿਖਾ ਨਹੀਂ ਰਿਹਾ। ਕਹਿੰਦੇ ਆ ਕੈਮਰੇ ਨਹੀਂ ਲੈ ਕੇ ਜਾਣ ਦਿੰਦੇ, ਕਹਿੰਦੇ ਆ ਲਾਈਵ ਨਹੀਂ ਲਾਉਣਾ ਚਾਹੁੰਦੇ। ਕੀ ਇਹ ਕੁਐਸਚਨਾਂ ਦੇ ਆਨਸਰ ਦੇ ਸਕਦੇ ਆ ਜੋ ਮੈਂ ਇੱਥੇ ਪੁੱਛੇ ਆ? ਕਹਿੰਦੇ ਆ ਕਿ ਕੈਮਰਾ ਸਾਹਮਣੇ ਮੀਟਿੰਗ ਹੀ ਨਹੀਂ ਕਰਨਾ ਚਾਹੁੰਦੇ। ਐਦਾਂ ਦੀ ਕਿਹੜੀ ਮੀਟਿੰਗ ਆ ਜਿਹੜੀ ਕਿ ਬਾਹਰ ਆਊਟਕਮ ਨਹੀਂ ਆ ਸਕਦੀ, ਲੋਕਾਂ ਨੂੰ ਪਤਾ ਨਹੀਂ ਲੱਗ ਸਕਦਾ? ਅਸੀਂ ਸਾਰੇ ਹਿੱਸਾ ਆ ਇਸ ਚੀਜ਼ ਦੇ। ਜੇ ਤੁਸੀਂ ਸੋਚੋ, ਸਾਨੂੰ ਕਿਉਂ ਨਹੀਂ ਪਤਾ ਲੱਗਣਾ ਚਾਹੀਦਾ ਵੀ ਉੱਥੇ ਕੀ ਫੈਸਲਾ ਲਿਆ ਗਿਆ ਆ, ਇਸ ਚੀਜ਼ ਦੇ ਉੱਤੇ ਕੀ ਅੱਗੇ ਕਦਮ ਚੁੱਕੇ ਜਾਣਗੇ, ਕੀ ਕਦਮ ਚੁੱਕੇ ਜਾਣਗੇ ਅੱਗੇ, ਦੱਸੋ। ਇਸ ਚੀਜ਼ ਦਾ ਕੀ ਰਿਜ਼ਲਟ ਨਿਕਲੇਗਾ ਅੱਗੇ? ਕਿਉਂਕਿ ਇੱਕ ਨਾ ਇੱਕ ਦਿਨ ਇਹ ਐਦਾਂ ਹੋਣਾ ਆ ਫਿਰ, ਕਿਉਂਕਿ ਇਹ ਚੀਜ਼ਾਂ ਦਾ ਹੱਲ ਨਹੀਂ ਹੁੰਦਾ ਕਿ ਅਗਲੇ ਨੇ ਹੱਥ ਲਾਇਆ ਤਾਂ ਅਸੀਂ ਤਲਵਾਰਾਂ ਕੱਢ ਲਾਂਗੇ।
ਤੁਹਾਨੂੰ ਫਿਰ ਪਤਾ ਹੀ ਨਹੀਂ ਹੈਗਾ ਕਿ ਰੇਸਿਜ਼ਮ ਇੰਨਾ ਕੁ ਜ਼ਿਆਦਾ। ਹਜੇ ਤਾਂ ਮੈਂ ਪਰਸੋਂ ਚੌਥ ਜਿਹੜੀ ਵੀਡੀਓ ਪਾਈ, ਉਸ ਤੋਂ ਬਾਅਦ ਹੀ ਚੱਕਰ ਪੈ ਗਿਆ ਨਗਰ ਕੀਰਤਨ ਦਾ। ਰੇਸਿਜ਼ਮ ਅੱਜ ਜਿੱਦਣ ਮੈਂ ਗੋਦੀ ਮੀਡੀਆ ਦੀ ਪਾਈ ਆ, I think ਮੈਂ ਕਹਿ ਰਹੀ ਸੀ ਰੇਸਿਜ਼ਮ ਵੱਧ ਜਾਣਾ, ਉਸ ਤੋਂ ਬਾਅਦ ਨਗਰ ਕੀਰਤਨ ਵਾਲਾ ਚੱਕਰ ਪੈ ਗਿਆ। ਹਾਲੇ ਬਹੁਤ ਕੁਝ ਹੋਣਾ। ਫਿਰ ਜਦੋਂ ਬੇਅਦਬੀਆਂ ਪਹਿਲਾਂ ਇੰਡੀਆ ਹੁੰਦੀਆਂ ਸੀ, ਫਿਰ ਜਦੋਂ ਇੱਥੇ ਹੋਣੀਆਂ ਸ਼ੁਰੂ ਹੋ ਗਈਆਂ, ਤੁਸੀਂ ਕਰ ਕੁਝ ਨਹੀਂ ਪਾਣਾ। ਗੱਲ ਕੀ ਆ, ਇਹ ਬਹੁਤ ਜ਼ਿਆਦਾ ਵੱਡੀ ਪੱਧਰ ਤੇ ਜਾ ਰਿਹਾ ਕੰਮ, ਬਹੁਤ ਰੇਸਿਜ਼ਮ ਵੱਧ ਜਾਣਾ। ਉਹਨੂੰ ਤਾਂ ਹਾਈਲਾਈਟ ਮਿਲ ਰਹੀ ਆ ਬ੍ਰਾਇਨ ਤਮਾਕੀ ਨੂੰ, ਉਹਦਾ ਕੰਮ ਤਾਂ ਹੋ ਰਿਹਾ, ਤੁਸੀਂ ਲੜੀ ਜਾਂਦੇ ਆ। ਸੋ ਸਵਾਲਾਂ ਦੇ ਜਵਾਬ ਦਿਓ ਪਲੀਜ਼ ਕਮਿਊਨਿਟੀ।